ਰਾਧੇ ਰਾਧੇ, ਨਮਸਕਾਰ। ਹਾਂਜੀ, ਆਪਾਂ ਕਰ ਰਹੇ ਹਾਂ ਰਿਵਰਸ ਗ੍ਰੈਜੂਏਸ਼ਨ ਹੇਅਰ ਕੱਟ। ਕਸਟਮਰ ਦੇ ਅਕੋਰਡਿੰਗ ਆਪਾਂ ਕਰ ਲਈ ਉਹਨਾਂ ਦੀ ਲੈਂਥ ਡਿਸਾਈਡ। ਉਸ ਤੋਂ ਬਾਅਦ ਆਪਾਂ ਨੇ ਇੱਕ ਫਰੰਟ ਦੇ ਉੱਪਰ ਬਾਕਸ ਬਣਾਉਣਾ ਹੈ ਔਰ ਇੱਕ ਬੈਕ ਦੇ ਉੱਪਰ ਬਾਕਸ ਬਣਾਉਣਾ ਹੈ। ਬੈਕ ਵਾਲੇ ਵਾਲਾਂ ਦੇ ਨਾਲ ਆਪਾਂ ਫਰੰਟ ਵਾਲੇ ਵਾਲਾਂ ਨੂੰ ਮੈਚ ਕਰਕੇ ਬਣਾਵਾਂਗੇ ਆਪਣੀ ਗਾਈਡਲਾਈਨ, ਜਿਹਦੇ ਨਾਲ ਇਹਨਾਂ ਦੇ ਬਿਲਕੁਲ ਵੀ ਜਿਹੜੇ ਬੈਕ ਵਾਲੇ ਵਾਲ ਨੇ, ਉਹਨਾਂ ਦੀ ਲੈਂਥ ਬਿਲਕੁਲ ਵੀ ਲਾਸ ਨਹੀਂ ਹੋਊਗੀ। ਉਸ ਤੋਂ ਬਾਅਦ ਆਪਾਂ ਕੱਢ ਲਾਂਗੇ ਪ੍ਰੋਫਾਈਲ ਸੈਕਸ਼ਨ। ਜਿਹੜੀ ਫਰੰਟ ਤੇ ਗਾਈਡਲਾਈਨ ਆਪਾਂ ਨੇ ਕੱਟੀ ਹੈ, ਉਹਨੂੰ ਦੋ ਸਾਈਡ ਤੇ ਵੰਡ ਲਾਂਗੇ। ਜਿਹੜੀ ਸਾਈਡ ਵਾਲੀ ਗਾਈਡਲਾਈਨ ਹੈ, ਨਾਲ ਨਾਲ ਛੋਟੇ ਛੋਟੇ ਬਾਕਸ ਵਿੱਚੋਂ ਪਿੱਛੋਂ ਵਾਲ ਲੈ ਕੇ ਆਪਾਂ ਕੌਮ ਕਰਦੇ ਜਾਵਾਂਗੇ ਔਰ ਗਾਈਡਲਾਈਨ ਦੇ ਨਾਲ ਮੈਚ ਕਰਕੇ ਫੇਸ ਫਰੇਮਿੰਗ ਕੱਟ ਕਰਨਾ ਹੈਗਾ। ਫੇਸ ਦੇ ਅੱਗੇ ਲਿਆ ਕੇ ਸਾਹਮਣੇ ਕਟਿੰਗ ਕਰਨੀ ਹੈ। ਧਿਆਨ ਨਾਲ ਵੀਡੀਓ 'ਚ ਤੁਸੀਂ ਦੇਖ ਲਓ। ਪਹਿਲਾਂ ਵਾਲ ਆਪਾਂ ਅੱਗੇ ਵੱਲ ਨੂੰ ਕੌਮ ਕਰਕੇ ਲੈ ਕੇ ਜਾਣੇ ਨੇ, ਫਿਰ ਉਹਨਾਂ ਨੂੰ ਆਪਾਂ ਸਾਈਡ ਤੇ ਲਿਆ ਕੇ ਆਰਾਮ ਨਾਲ ਕਟਿੰਗ ਕਰ ਦੇਣੀ ਹੈਗੀ। ਬਿਲਕੁਲ ਵੀ ਜਿਹੜਾ ਆਪਣੇ ਵਾਲਾਂ ਦਾ ਲੈਂਥ ਹੈਗੀ, ਉਹ ਬਿਲਕੁਲ ਵੀ ਸ਼ਾਰਟ ਨਹੀਂ ਹੋਊਗੀ। ਦੇਖੋ, ਐਂਡ 'ਚ ਆ ਕੇ ਬਿਲਕੁਲ ਵਾਲ ਨਾਲ ਮੈਚ ਕਰ ਗਏ ਫਰੰਟ ਵਾਲੇ ਲੇਅਰਸ, ਔਰ ਦੇਖੋ ਕਿੰਨੀਆਂ ਸ਼ਾਨਦਾਰ ਲੇਅਰਸ ਬਣੀਆਂ ਨੇ ਵਾਲਾਂ ਦੇ ਵਿੱਚ। ਬਿਲਕੁਲ ਵੀ ਆਪਾਂ ਕੋਈ ਸੈਟਿੰਗ ਨਹੀਂ ਕੀਤੀ ਹੈਗੀ ਵਾਲਾਂ ਦੇ ਵਿੱਚ, ਜਸਟ ਡਰਾਈ ਕੀਤੇ ਨੇਗੇ। ਬਹੁਤ ਹੀ ਵਧੀਆ ਲੁੱਕ ਆਈ ਹੈ ਵਾਲਾਂ ਦੀ। ਵੀਡੀਓ ਅੱਛੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਤੁਹਾਡੇ ਪਿਆਰੇ ਪਿਆਰੇ ਕਮੈਂਟ ਕਰਨਾ ਭੁੱਲਿਓ ਨਾ। ਰਾਧੇ ਰਾਧੇ, ਨਮਸਕਾਰ।